ਆਹ ਅੰਬ, ਆਹ ਅੰਬ ਆ। ਆਹ ਆਪਾਂ ਪੁੱਟ ਦੇਣੇ ਆ ਸਾਰੇ। ਆਹ ਦੇ ਲੱਗੇ ਇੱਧਰ, ਆਹ ਸਾਰੇ ਲੱਗੇ ਆ ਇਹਦੇ 'ਚ ਯਾਰ। ਇੱਥੇ ਕੁਛ ਮੇਰਾ ਤਾਂ ਇਰਾਦਾ ਬੇਲਾਂ ਲਾ ਦਈਏ ਖੱਖੜੀਆਂ ਦੀਆਂ, ਲਿਆਉਂ ਸਵੇਰੇ। ਹਾਂ, ਚੇਤਾ ਆ ਗਿਆ, ਲੈ ਖੱਖੜੀਆਂ ਦੀਆਂ ਬੇਲਾਂ। ਕਮਾਦ ਤਾਂ ਹੋ ਚੱਲਿਆ ਵਧੀਆ, ਕੋਈ ਨਹੀਂ, ਬਹੁਤ ਸੋਹਣਾ ਹੋ ਚੱਲਿਆ। ਪੂਰਾ ਭਾਰਾ ਹੋ ਜਾਣਾ ਇਹ, ਬਹੁਤ ਭਾਰਾ ਹੋ ਜਾਣਾ। ਆਹ ਦੇ ਆਹ ਹਲਦੀ ਆ, ਆਹ ਹਲਦੀ ਪੱਟਾਂਗੇ ਇੱਥੋਂ ਲੈ ਕੇ ਹੋ ਤਾਈਂ ਐਂ ਜਾ ਕੇ ਆਏ ਆ ਆਹ ਤਾਈਂ। ਤੇ ਆਹ ਗੰਨੇ ਜੇ ਉੱਥੋਂ ਵੱਢ ਸਟਾਂਗੇ ਦਾਨ। ਲਿਆਉਂ ਕਾਲੇ ਨੂੰ, ਲਿਆਉਂ ਸਾਰਾ ਇੱਥੇ ਯਾਰ, ਤੇ ਨਾ ਪਾਣੀ ਲਾ ਦਿਓ ਅੱਜ ਇਹਨੂੰ। ਕਿੰਨਾ ਸੋਹਣਾ ਯਾਰ ਸਿਸਟਮ ਆ ਇੱਥੇ ਵਧੀਆ ਖੜਾ ਹੈਂ। ਆਹ ਦੇ ਬਤਾਊਂ ਲੱਗੇ। ਹਾਂ, ਵਧੀਆ ਆਪਣੇ ਜੋਗੀ ਦਾਲ ਬਣ ਜਾਣੀ ਆ ਬਤਾਊਆਂ ਦੀ। ਲੈ ਆਹ ਦੇ ਬਤਾਊਂ, ਲਾਲ ਬਤਾਊਂ ਲੈ ਹੈ ਲੱਗੇ। ਚੱਲ, ਆਪਣੀ ਵਧੀਆ ਦਾਲ ਬਣ ਜਾਣੀ ਹੈ ਤਰੀ ਵਾਲੀ, ਤਰੀ ਤਲਿੰਗੜ।
ਲੱਗਿਆ ਖੋਰ ਲਾਲ ਪੂਰੇ ਵਧੀਆ। ਅੰਬ ਮੱਲਾ ਪੂਰੇ ਵਧੀਆ ਖੜੇ ਆ ਲੈ। ਹੁਣ ਮੈਂ ਉਧਰੋਂ ਵੀ ਦਿਖਾ ਕੇ ਲਿਆਉਣਾ। ਹੁਣ ਸਾਰੇ ਇਹਨਾਂ ਨੂੰ ਕਹਿਣਾ ਅੱਗ ਲਾ ਦਿਓ ਪਤੰਦਰੋ, ਇਹਨੂੰ ਅੱਗ ਲਾ ਕੇ ਵਾਹ ਦਿਓ। ਆਹ ਅੰਬ ਲੱਗੇ ਲੈ, ਕਿੱਡੇ ਕਿੱਡੇ ਲੱਗੇ ਆ ਰਹੇ ਹੈ। ਇਹ ਆਪਣੇ ਅੰਬ ਆ ਗਰਨੂਰ, ਆਹ ਦੇਖ ਮੱਲਾ ਕਿੱਡੇ ਕਿੱਡੇ ਅੰਬ ਲੱਗੇ। ਗਾਂਹ ਨੂੰ ਇਹਨੇ ਪੂਰਾ ਦਰਖਤ ਬਣ ਜਾਣਾ ਫੁੱਲ, ਬਹੁਤ ਭਾਰਾ ਦਰਖਤ ਬਣ ਜਾਣਾ। ਪਰ ਨੂੰ ਇਹਨੂੰ ਲੋਹੜਾ ਆਜੂ ਅੰਬਾਂ ਦਾ। ਕਲਮੀ ਆ ਇਹ ਅੰਬ ਵੀ ਕਲਮੀ ਆ, ਪਰ ਦਸਾਂ ਕੁ ਦਿਨਾਂ ਤਾਈਂ ਇਹ ਤੋੜਾਂਗੇ ਤੇ ਫੇਰ ਇਹ ਪਕਾਵਾਂਗੇ। ਤੇ ਕੱਲ੍ਹ ਨੂੰ ਮੈਂ ਲਿਆਉਂ ਖੱਖੜੀਆਂ ਦੀਆਂ ਬੇਲਾਂ ਤੇ ਇੱਥੇ ਲਾ ਦੇਣੀਆਂ ਆਹ ਆਹ, ਤੇ ਇਹਦੇ 'ਚ ਖੱਖੜੀਆਂ ਖਾਵਾਂਗੇ ਫੁੱਟਾਂ। ਤੇ ਆਹ ਕੇਲੇ ਇਹਨਾਂ ਨੂੰ ਕਹਿਣਾ ਵੀ ਵੱਢ ਸਿੱਟੋ। ਆਹ ਬਣਾਤਾ ਥਾਂ ਯਾਰ ਕੀ ਸਾਰਾ ਕਨਾਲ ਥਾਂ ਇੱਥੋਂ ਲੈ ਕੇ ਹੋ ਤਾਈਂ। ਇਹਨੂੰ ਕਹਿੰਦੇ ਟਰੈਕਟਰ ਪਾ ਕੇ ਜਾਂ ਰੂਟਾਵੇਟਰ ਇਹਨੂੰ ਚੱਕਰੇ ਜਿਹਨੂੰ ਭਰ ਕੇ ਕਢਿਆ ਦਿਓ। ਆਹ ਇੱਟਾਂ ਚੱਕ ਦਿਓ ਤੇ ਟਰੈਕਟਰ ਘਕਾ ਦਿਓ ਟਕਾ ਕੇ ਇਹਦੇ ਵਿੱਚ ਦੀ ਹਲ ਹੌਲ, ਤੇ ਇਹਨੂੰ ਟੋਏ ਜਿਹੇ ਨੂੰ ਮਿੱਟੀ ਮੁੱਟੀ ਨਾਲ ਭਰ ਸਿੱਟੋ। ਹੁਣ ਇਹ ਲਾਉਣਾ ਮੈਂ ਵੀ ਆਹ ਟੋਆ ਜਿਹਾ ਭਰ ਕੇ ਤੇ ਪੱਥਰ ਪਰੇ ਖੜਾ ਕਰਕੇ ਟਰੈਕਟਰ ਨਾਲ ਵਾਹ ਦਿਓ। ਜੇ ਨਾ ਵਾਹੋਗੇ ਤਾਂ ਫਿਰ ਮੈਂ ਆਪਦਾ ਵਾਹ ਕੇ ਫਿਰ ਮੈਂ ਲਾ ਮੈਂ ਰੋਟਾਵੇਟਰ ਲਿਆ ਕੇ ਤੇ ਚਲਾ ਦੇਣਾ। ਜ਼ਿਆਦਾ ਹੋਣੀ ਇਹਦੀ ਬੌਲੀ, ਮੁੜ ਕੇ ਮੀਂਹ ਮੂੰਹ ਪੈ ਕੇ ਫੇਰ ਇਹਨੇ ਥਾਂ ਨੇ ਕਿੱਥੇ ਬਹਿਣਾ ਵਾ ਯਾਰ। ਅੰਬਲ ਤਾਂ ਮੈਂ ਲਿਆਉਣਾ ਰੋਟਾਵੇਟਰ ਕੋਈ ਨਹੀਂ ਇੱਕ ਅੱਧੇ ਦਿਨ ਚ। ਹਾਂ, ਆਹ ਬਾਣ ਚ ਆਈਂ ਰਲ ਜਾਣਾ ਸਾਰਾ ਹੀ, ਇਹ ਕੱਲਾ ਥਾਂ ਰਲ ਜਾਣਾ ਇਹਨੇ, ਦੇਖੀ ਜਾਇਓ। ਬਿਜਲੀ ਆ ਗਈ ਤੇ ਕਮਾਦ ਇਹਨਾਂ ਨੇ ਭਰਤਾ ਕੱਲ੍ਹ। ਚੱਲ ਇਹਨੂੰ ਕਹ ਜੰਤਰਾਂ ਜੁੰਤਰ ਨੂੰ ਆਪਦੇ ਨੂੰ ਛੱਡੀ ਰੱਖੋ।
ਪਾਣੀ ਨਾ ਕਮਾਦ ਚ ਪਵੇ। ਜੰਤਰ ਬਹੁਤ ਭਾਰਾ ਇਹਨਾਂ ਦਾ ਦੇ ਪੂਰਾ ਰੇਹ ਬਣ ਜਾਣਾ ਜੰਤਰ ਦਾ ਯਾਰ। ਪਨੀਰੀ ਬਹੁਤ ਵਧੀਆ ਲਾਉਣ ਵਾਲੀ ਆ। ਹੁਣ ਤਾਂ ਇਹ ਸਵਾ ਤਿੰਨ ਕਿੱਲੇ ਉਹ ਤੇ ਅੱਧਾ ਆਹ, ਪੌਣੇ ਚਾਰ ਤੇ ਬਿੱਗਾ ਚਾਰ ਕਿੱਲੇ ਇਹਨਾਂ ਦੇ ਲੱਗ ਜਾਣੇ ਆ। ਤੇ ਰਹਿ ਕਿਹੜੇ ਜਾਣੇ ਇਹਨਾਂ ਦੇ? ਦੋ ਢਾਈ ਆਹ ਰਹਿ ਜਾਣੇ ਆ ਤੇ ਸਾਢੇ ਤਿੰਨ ਰਹਿ ਜਾਣੇ ਆ। ਸਾਢੇ ਕੁ ਸੱਤ ਕਿੱਲੇ ਇਹਨਾਂ ਦਾ ਝੋਨਾ। ਹੂੰ ਹੈ ਮਤਲਬ ਲਾਉਣ ਤਾਂ ਯਾਰ ਵਧੀਆ ਆ ਰਿਹਾ ਬਿੱਗਾ ਬੁੱਗਾ। ਪਹਿਲਾਂ ਲਾ ਦੇਣੇ ਇਹ ਗੇਤਾ ਯਾਰ, ਬਸ ਮੁੜ ਕੇ ਆਪਦਾ ਮੂੰਗੀ ਮਾਂਗੀ ਵੱਢ ਕੇ ਲਾਈ ਜਾਣ, ਨਾਲੇ ਉਦੋਂ ਨੂੰ ਪਨੀਰੀ ਮਗਰ ਹੋ ਜੂਗੀ। ਹੂੰ।